ਇੰਦਰ ਗਿੱਲ। ਅੱਜ ਜਿਹੜੀ ਯੂਨਾਈਟਡ ਟਰੇਡ ਯੂਨੀਅਨ ਪੰਜਾਬ ਦੀ ਜਿਹੜੀ ਮੀਟਿੰਗ ਹੋਈ ਆ, ਸਾਡੇ ਪ੍ਰਧਾਨ ਗੁਰਸੇਵਕ ਸਿੰਘ ਕਿਰਤੋਵਾਲ ਤੋਂ, ਮਨਦੀਪ ਸਿੰਘ ਸਭਰਾ ਤੋਂ, ਬਾਕੀ ਜਿਹੜੇ ਉਹਨਾਂ ਨਾਲ ਹੋਰ ਵੀ ਪ੍ਰਧਾਨ ਨਾਲ ਆਏ ਆ, ਉਹ 'ਚ ਅਹਿਮ ਵਿਸ਼ੇ ਵਾਸਤੇ ਅਸੀਂ ਜਿਹੜੀਆਂ ਜਗਾੜੂ ਰੇਹੜੀਆਂ ਘੜੁੱਕੇ ਸੜਕਾਂ ਦੇ ਉੱਤੇ ਤੁਰੇ ਫਿਰਦੇ ਆ, ਜਿਹੜੀ ਮਾਨ ਸਰਕਾਰ ਆ ਆਪਣੀਆਂ ਰੈਲੀਆਂ ਦੇ ਵਿੱਚ ਘੁੰਮ ਰਹੀ ਆ, ਸਾਡੇ ਤੇ ਜਿੰਨਾ ਵੀ ਆ ਟਰਾਂਸਪੋਰਟ ਵਪਾਰੀ ਦੇ ਉੱਤੇ ਬੋਝ ਪਾਇਆ ਜਾ ਰਿਹਾ ਦਿਨ ਤੋਂ ਦਿਨ, ਕਿਉਂਕਿ ਆਰਟੀਓ, ਹਾਈਟੈਕ ਨਾਕੇ ਤੇ ਸਾਰੀਆਂ ਜਗ੍ਹਾ ਜਿਹੜੀਆਂ ਇਹਨਾਂ ਨੇ ਆਨਲਾਈਨ ਚਲਾਨ ਕਰੀ ਜਾਂਦੇ ਆ, ਜਗਾੜੂ ਰੇਹੜੀ ਨੂੰ ਕੋਈ ਨਹੀਂ ਪੁੱਛਦਾ। ਦੂਜੀ ਗੱਲ ਮੈਂ ਇਹ ਗੱਲ ਕਹਿਣੀ ਚਾਹੁੰਦਾ ਕਿ ਜੇ ਦਿੱਲੀਓਂ ਏਸੀ ਤੇ ਕੁਰਸੀਆਂ, ਕੀ ਗੱਲ ਪੰਜਾਬ 'ਚ ਕੁਰਸੀਆਂ ਨਹੀਂ ਹੈਗੀਆਂ? ਪੰਜਾਬ ਦਾ ਜੰਮਪਲ ਆ ਸੀਐਮ ਭਗਵੰਤ ਮਾਨ, ਇਹਨੂੰ ਪੰਜਾਬ ਨੂੰ ਪਹਿਲ ਦੇਣੀ ਚਾਹੀਦੀ ਕਿ ਦਿੱਲੀ ਵਾਲਿਆਂ ਨੂੰ ਪਹਿਲ ਦੇਣੀ ਚਾਹੀਦੀ ਹੈ? ਉਹ ਜਿਹੜਾ ਬੋਝ ਹੈ ਸਾਰਾ ਸਾਡੀ ਟਰਾਂਸਪੋਰਟ ਤੇ ਆਉਣਾ, ਕਿਉਂਕਿ ਸਾਡੀ ਟਰਾਂਸਪੋਰਟ ਤੇ ਵਪਾਰੀਆਂ ਤੇ ਤੇ ਇਸ ਕਰਕੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਮੁਹਾਲੀ ਦਾ ਰੁਖ ਕਰਾਂਗੇ, ਚਾਹੇ ਅਗਲੇ ਮਹੀਨੇ ਕਰ ਲਈਏ ਦਸ ਪੰਦਰਾਂ ਤਰੀਕ ਨੂੰ, ਜਿੰਨੇ ਵੀ ਤਰੀਕ ਦੇ ਵਿੱਚ ਤੈਅ ਕੀਤੀ ਜਾਊਗੀ। ਤੇ ਬਾਕੀ ਜਿਹੜੀ ਸਾਡੀ ਸੂਬਾ ਕਮੇਟੀ ਦੇ ਮੈਂਬਰ ਹੈ ਹਰਜਿੰਦਰ ਸਿੰਘ ਕਲਾਲ ਮਾਜਰਾ, ਨਾਇਬ ਸਿੰਘ ਜੀਰਾ, ਬਚਨ ਸਿੰਘ ਬਠਿੰਡਾ, ਸਾਹਿਬ ਸਿੰਘ ਅੰਮ੍ਰਿਤਸਰ, ਰਜਿੰਦਰ ਸਿੰਘ, ਗੁਰਪ੍ਰੀਤ ਸਿੰਘ ਮਾਨ, ਜਿੰਨੇ ਹੋਰ ਵੀ ਹੈਗੇ ਆ ਸਾਡੇ ਇਹ 'ਚ ਮੇਨ ਪ੍ਰਧਾਨ, ਸਾਰਿਆਂ ਨੂੰ ਬੇਨਤੀ ਆ ਕਿ ਹੁੰਮ ਹੁਮਾ ਕੇ ਆਪਾਂ ਚੰਡੀਗੜ੍ਹ ਦੀ ਰਵਾਨਗੀ ਜਿਹੜੀ ਆ, ਆਪਣੀ ਤਿਆਰੀ ਜਿਹੜੀ ਕਰ ਦਿਓ, ਕਿਉਂਕਿ ਆਪਣੀ ਰੋਜੀ ਰੋਟੀ ਖੁੱਸ ਰਹੀ ਹੈ। ਜਦੋਂ ਆਪਣੀ ਰੋਜੀ ਰੋਟੀ ਕੋਈ ਖੋਹਦਾ ਹੈ, ਕਿਉਂਕਿ ਇੱਕ ਅਸੀਂ ਮਿਹਨਤ ਕਰਦੇ ਆ, ਗੌਰਮੈਂਟ ਨੂੰ ਕਮਾ ਕੇ ਦਿੰਦੇ ਆ, ਫਿਰ ਵੀ ਸਾਡੇ ਨਾਲ ਧੱਕਾ ਹੁੰਦਾ। ਮਤਰੇਈ ਮਾਂ ਵਰਗਾ ਜਿਹੜਾ ਸਲੂਕ ਪੰਜਾਬ ਗੌਰਮੈਂਟ ਸਾਡੇ ਨਾਲ ਕਰ ਰਹੀ ਆ। ਇਹ ਜਿਹੀਆਂ ਬੇਨਤੀਆਂ ਕਰਦਾ ਹੋਇਆ ਧੰਨਵਾਦ।